ਜਾਗੋ ਹੁੰਦੀ ਹੈ, ਸਪੈਸ਼ਲ ਕਾਰਡ ਛਪਦੇ ਨੇ ਜਾਗੋ ਦੇ, ਕਿਹੜੇ ਕਿਹੜੇ ਸ਼ਰਾਬੀ ਕਬਾਬੀ ਕੁਝ ਖਾਣ ਪੀਣ ਵਾਲੇ ਹੈਗੇ, ਉਹਨਾਂ ਨੂੰ ਸਪੈਸ਼ਲ ਕਿਹਾ ਜਾਂਦਾ ਭਾਈ ਜਾਗੋ ਤੇ ਜ਼ਰੂਰ ਆਈ, ਕੜਮੱਸ ਪਾਉਣਾ ਹੈ, ਹੈਂ ਉਹ ਬੰਦੇ ਆਉਂਦੇ ਨੇ।
ਬਿਲਕੁਲ।
ਜਾਗੋ ਦੇ ਉੱਪਰ ਪੂਰੀ ਤਰ੍ਹਾਂ ਦੇ ਨਾਲ ਇੱਕ ਖਰਚਾ ਕੀਤਾ ਜਾਂਦਾ। ਡੀਜੇ ਲੱਗਦੇ ਆ, ਵੱਡੇ ਵੱਡੇ ਲੋਕ ਤਾਂ ਗਾਉਣ ਵਾਲੇ ਵੀ ਲਾ ਲੈਂਦੇ ਆ, ਡੀਜੇ ਲੱਗਦੇ ਆ, ਇੱਧਰ ਮੀਟ ਸ਼ਰਾਬਾਂ ਚੱਲੀ ਜਾਂਦੀਆਂ, ਬਹੁਤ ਕੁਝ ਹੋਈ ਜਾਂਦਾ ਹੈ, ਮੰਡੀਰ ਸੱਦੀ ਜਾਂਦੀ ਹੈ। ਉਹ ਮੰਡੀਰ ਉੱਥੇ ਆ ਕੇ ਡੀਜੇ ਦੇ ਵਿੱਚ ਪੀ ਕੇ ਬੇਗਾਨੀ ਸ਼ਰਾਬ ਤੇ ਚਰੂੰਡ ਕੇ ਮੁਰਗੇ ਦੀਆਂ ਲੱਤਾਂ, ਉਹ ਤੁਹਾਡੀਆਂ ਹੀ ਕੁੜੀਆਂ ਨੂੰ ਅੱਖਾਂ ਵੀ ਮਾਰ ਜਾਂਦੇ ਆ, ਮੋਢੇ ਵੀ ਮਾਰ ਜਾਂਦੇ ਆ।
ਜੀ।
ਹੋਇਆ ਕੀ ਜੇ ਨੱਚਦੀ ਦੀ ਬਾਂਹ ਫੜ ਲਈ, ਡਾਕਾ ਤਾਂ ਨਹੀਂ ਮਾਰਿਆ, ਇਹ ਵੀ ਕਹਿ ਜਾਂਦੇ ਆ। ਤੇ ਅਸੀਂ ਕਹਿੰਦੇ ਆ ਕਿ ਅਸੀਂ ਜਾਗੋ ਕੱਢ ਲਈ। ਅਸੀਂ ਜਾਗੋ ਨਹੀਂ ਕੱਢੀ, ਅਸੀਂ ਆਪਣਾ ਜਲੂਸ ਕੱਢ ਲਿਆ।
ਸਹੀ ਗੱਲ ਕਹੀ ਤੁਸੀਂ, ਬਿਲਕੁਲ ਜਲੂਸ ਕੱਢ ਲਿਆ, ਕਿਉਂਕਿ ਦੇਖਿਆ ਗਿਆ ਹੈ ਕਿ ਨਾ ਤਾਂ ਉਹ ਸੱਭਿਆਚਾਰ ਦੇ ਨਾਲ ਜੁੜਿਆ ਹੋਇਆ ਹੈ, ਨਾ ਉਸ ਦੇ ਅੰਦਰ ਐਸਾ ਰੰਗ ਹੈ ਜਿਹੜਾ ਮਨ ਨੂੰ ਭਾਵੇ।
ਜੀ। ਹਾਂ,
ਆਪਣੇ ਬੱਚਿਆਂ ਨੂੰ ਅਸੀਂ ਕੀ ਸਿਖਾ ਰਹੇ ਹਾਂ?
ਦੇਖੋ, ਗੱਲ ਇਹ ਹੈ, ਜਿਹੜੀਆਂ ਬੀਬੀਆਂ ਸਾਡੀਆਂ ਕੁੜੀਆਂ ਜਿਹੜੀਆਂ ਸਾਡੀਆਂ ਬੱਚੀਆਂ ਜਿਹੜੀਆਂ, ਉਹਨਾਂ ਦੇ ਵੀ ਮਨ ਦੇ ਚਾਅ ਆ ਕਿ ਅਸੀਂ ਸਾਡੇ ਵੀਰ ਦਾ ਵਿਆਹ,
ਜੀ।
ਉਹ ਬੋਲੀ ਪਾਉਂਦੇ ਨੇ ਕਿ ਸਾਡੇ ਵੀਰ ਦਾ ਵਿਆਹ ਸਾਨੂੰ ਗੋਡੇ ਗੋਡੇ ਚਾਅ, ਹੈ ਨਾ?
ਗੋਡੇ ਗੋਡੇ ਚਾਅ।
ਉਹਨਾਂ ਦਾ ਜਿਹੜਾ ਗੋਡੇ ਗੋਡੇ ਚਾਅ ਆ ਉਹ ਕਿੱਥੇ ਗਿਆ? ਉਹਨਾਂ ਦਾ ਚਾਅ ਤੇ ਤੁਸੀਂ ਜਿਹੜੇ ਉਹ ਹਵਾ ਦੇ ਵਿੱਚ ਨੋਟ ਉਡਾਉਂਦੇ ਹੋ ਤੇ ਸ਼ਰਾਬੀ ਥੱਲੇ ਮਿੱਧੀ ਜਾਂਦੇ, ਤੁਸੀਂ ਤਾਂ ਉਹਨਾਂ ਦੇ ਚਾਅ ਵੀ ਮਿੱਧ ਕੇ ਰੱਖ ਦਿੱਤੇ। ਕੁੜੀਆਂ ਨੂੰ ਨਾ ਤੇ ਜਾਗੋ ਵੇਲੇ ਕੋਈ ਨੱਚਣ ਦਾ ਮੌਕਾ ਮਿਲਦਾ ਹੈ, ਕਿਉਂਕਿ ਡੀਜੇ ਲੱਗਾ ਆ, ਉੱਥੇ ਤਰ੍ਹਾਂ ਤਰ੍ਹਾਂ ਦੇ ਗਾਣੇ ਚੱਲਣ ਡਏ ਆ ਉਹ, ਕਿਉਂਕਿ ਅੱਜ ਕੱਲ੍ਹ ਤਾਂ ਗਾਣੇ ਹੀ ਬੜੇ ਗਾਲਾਂ ਵਰਗੇ ਆਉਣ ਡਏ ਆ, ਲੋਕੀ ਗਾਲਾਂ ਹੀ ਤਾਂ ਗਾਈ ਜਾਂਦੇ ਆ, ਲੱਚਰਤਾ।
ਜੀ। ਬਿਲਕੁਲ। ਲੱਚਰਤਾ।
ਪਰ ਉੱਥੇ ਉਹ ਵਿਚਾਰੀਆਂ ਨੱਚਣ ਵੀ ਤਾਂ ਨੱਚਣ ਕਿੱਦਾਂ? ਇੱਕ ਪਾਸੇ ਮੱਛਰੀ ਹੋਈ ਸ਼ਰਾਬੀ ਮੰਡੀਰ ਨੱਚ ਰਹੀ ਹੈ, ਦੂਸਰੇ ਪਾਸੇ ਤੁਹਾਡੀਆਂ ਭੈਣਾਂ ਆ, ਕੁੜੀਆਂ ਆ, ਤੇ ਉਹ ਉਸ ਵੇਲੇ ਨੱਚਦੀਆਂ ਨਹੀਂ, ਉਹ ਆਰਾਮ ਦੇ ਨਾਲ ਕੁਰਸੀਆਂ ਦੇ ਵਿੱਚ ਕੱਛਾਂ ਦੇ ਵਿੱਚ ਹੱਥ ਦੇ ਕੇ ਇੱਦਾਂ ਬੈਠੀਆਂ ਹੁੰਦੀਆਂ। ਦੂਸਰੇ ਦਿਨ ਤੁਸੀਂ ਪੈਲਸ ਦੇ ਵਿੱਚ ਚਲੇ ਜਾਣਾ ਹੁੰਦਾ।
ਬਿਲਕੁਲ।
ਪੈਲਸ ਦੇ ਵਿੱਚ ਵੀ ਤੁਹਾਡੇ ਉਹੀ ਯਾਰ ਸੱਜਣ ਮਿੱਤਰ ਪਿਆਰੇ ਸਾਰੇ ਉਹ ਪਿੜ ਮੱਲ ਲੈਂਦੇ ਆ, ਕੁੜੀਆਂ ਨੂੰ ਫਿਰ ਨਹੀਂ ਨੱਚਣ ਦਾ ਮੌਕਾ ਮਿਲਦਾ। ਇਹਨਾਂ ਕੁੜੀਆਂ ਚਿੜੀਆਂ ਦੇ ਚਾਅ ਜਿਹੜੇ ਆ ਨੱਚਣ ਦੇ, ਜਿਹੜੇ ਕਿ ਉਹਨਾਂ ਨੇ ਆਪਣੇ ਵੀਰ ਦੇ ਵਿਆਹ ਤੇ ਜਾਂ ਭੈਣ ਦੇ ਵਿਆਹ ਤੇ ਪੂਰੇ ਕਰਨੇ ਸੀ, ਉਹਨਾਂ ਨੂੰ ਨੱਚਣ ਦਾ ਮੌਕਾ ਹੀ ਨਹੀਂ ਮਿਲਦਾ।
ਜੀ।
ਉਹਨਾਂ ਨੂੰ ਆਪਣੇ ਚਾਅ ਵਿਖਾਉਣ ਦਾ ਮੌਕਾ ਹੀ ਨਹੀਂ ਮਿਲਦਾ, ਚਾਅ ਕੱਢਣ ਦਾ ਮੌਕਾ ਹੀ ਨਹੀਂ ਮਿਲਦਾ। ਕੁੜੀ ਇੱਕ ਜਿਹੜੀ ਹੈਗੀ ਆ, ਉਹ ਤੁਸੀਂ ਵੀ ਹੋ ਸਕਦੇ ਹੋ, ਕੋਈ ਮੇਰੀ ਹੋ ਸਕਦੀ ਹੈ ਕੁੜੀ, ਮੇਰੀ ਭੈਣ ਹੋ ਸਕਦੀ ਹੈ, ਕੋਈ ਵੀ ਹੋ ਸਕਦਾ। ਉਸ ਕੁੜੀ ਨੇ ਬੜੇ ਅਰਮਾਨ ਸਜਾਏ ਹੁੰਦੇ ਆ ਕਿ ਜਦੋਂ ਸਾਡੇ ਘਰ ਵਿਆਹ ਆਊਗਾ ਮੈਂ ਆਹ ਸੂਟ ਪਾਉਣਾ ਹੈ, ਮੈਂ ਇੱਦਾਂ ਦੀ ਫੁਲਕਾਰੀ ਲੈਣੀ ਹੈ, ਮੈਂ ਇੱਦਾਂ ਨੱਚਣਾ ਹੈ, ਮੈਂ ਲਹਿੰਗਾ ਪਾਉਣਾ ਹੈ, ਮੈਂ ਫੁਲਕਾਰੀ ਲੈਣੀ ਹੈ, ਮੈਂ ਸੁੱਭਰ ਲੈ ਕੇ ਇੱਦਾਂ ਨੱਚਣਾ ਹੈ, ਜਾਗੋ ਮੈਂ ਸਿਰ 'ਤੇ ਚੱਕਣੀ ਆ।
ਬਿਲਕੁਲ।
ਪਰ ਜਦੋਂ ਪਤਾ ਲੱਗਦਾ ਕਿ ਇੱਧਰਲੇ ਪਾਸੇ ਸ਼ਰਾਬੀ ਜਿਹੜੇ ਝੂਮਣ ਡਏ ਆ, ਨੱਚਣ ਡਏ ਆ, ਤੇ ਚੋਰ ਅੱਖ ਦੇ ਨਾਲ ਤੁਹਾਡੀਆਂ ਕੁੜੀਆਂ ਵੱਲ ਵੀ ਦੇਖਣ ਡਏ ਆ, ਫਿਰ ਉਹ ਕੁੜੀਆਂ ਕਹਿੰਦੀਆਂ ਕਿ ਨਹੀਂ, ਪੈਰ ਮਿਧਾਉਣ ਦੇ ਨਾਲੋਂ, ਧੱਕੇ ਖਾਣ ਦੇ ਨਾਲੋਂ, ਮੈਂ ਹੋਰ ਲਫ਼ਜ਼ ਨਹੀਂ ਵਰਤ ਰਿਹਾ ਕਿਉਂਕਿ ਉੱਥੇ ਹੁੰਦਾ ਹੋਰ ਵੀ ਬਹੁਤ ਕੁਛ ਆ, ਉਹ ਕਹਿੰਦੀਆਂ ਕਿ ਅਸੀਂ ਇੱਥੇ ਹੀ ਬੈਠੀਆਂ ਚੰਗੀਆਂ।
ਰਾਤ ਦੇ 12 ਵੱਜ ਜਾਂਦੇ ਆ, ਡੀਜੇ ਬੰਦ ਹੁੰਦਾ, ਉਹ ਪੀ ਕੇ ਘਰਾਂ ਨੂੰ ਚੱਲ ਜਾਂਦੇ। ਕਈ ਉੱਥੇ ਪੀਤੀ ਹੋਈ ਖਿਲਾਰ ਵੀ ਜਾਂਦੇ ਆ, ਸਿਰ ਵੀ ਪਾਟ ਜਾਂਦੇ ਆ, ਗੋਲੀਆਂ ਵੀ ਚੱਲਦੀਆਂ, ਬੰਦੇ ਵੀ ਮਰਦੇ ਆ।
ਜੀ।
ਜੇਕਰ ਕੁੜੀਆਂ ਨੂੰ ਵਿਚਾਰੀਆਂ ਨੂੰ ਨੱਚਣ ਦਾ ਮੌਕਾ ਦੇ ਦਿੱਤਾ ਜਾਵੇ, ਤੁਹਾਡਾ ਕੁਝ ਘਟਦਾ?
ਬਿਲਕੁਲ ਜੀ।
ਨਾ ਸੱਦੋ ਡੀਜੇ, ਨਾ ਸੱਦੋ ਡੀਜੇ ਵਾਲਿਆਂ ਨੂੰ।
ਹੂੰ।
ਮਾਫੀ ਚਾਹੁੰਦਾ ਡੀਜੇ ਵਾਲਿਆਂ ਕੋਲ, ਭਰਾਵਾ ਤੁਹਾਡਾ ਕੰਮ ਨਹੀਂ ਰੋਕਦੇ, ਪਰ ਤੁਸੀਂ ਸਾਡੇ ਸੱਭਿਆਚਾਰ ਦਾ ਅੰਗ ਹੈ ਨਹੀਂਗੇ।
ਬਿਲਕੁਲ।
ਸਾਡੇ ਸੱਭਿਆਚਾਰ ਦਾ ਅੰਗ ਬੀਬੀਆਂ, ਕਦੇ ਤੁਸੀਂ ਅੱਜ ਤੁਹਾਡੇ ਆਂਢ ਗੁਆਂਢ ਦੇ ਵਿੱਚ ਵਿਆਹ ਹੁੰਦਾ ਹੋਊਗਾ, ਕਦੇ ਦੇਖਿਆ ਬੈਠ ਕੇ ਗਾਉਂਦੀਆਂ? ਅੱਜ ਕੱਲ੍ਹ ਦੀਆਂ ਬੀਬੀਆਂ ਨੂੰ ਗਾਉਣ ਵੀ ਭੁੱਲ ਗਏ।
ਪਹਿਲੇ 7 ਦਿਨ ਪਹਿਲਾਂ ਹੀ ਗੌਣ ਰੱਖੇ ਜਾਂਦੇ ਸੀ।
ਹਾਂ, ਅੱਜ ਕੱਲ੍ਹ ਨਹੀਂ ਰੱਖਦਾ ਕੋਈ। ਅੱਜ ਕੱਲ੍ਹ ਇਹ ਥਾਂ ਡੀਜੇ ਵਾਲਿਆਂ ਨੇ ਲੈ ਲਈ। ਅਸੀਂ ਆਪਣੀਆਂ ਨਿੱਕੀਆਂ ਨਿੱਕੀਆਂ ਬਾਲੜੀਆਂ ਨੂੰ ਕੀ ਦੱਸਾਂਗੇ ਭਾਈ ਕਿ ਘੋੜੀਆਂ ਕੀ ਹੁੰਦੀਆਂ, ਸੁਹਾਗ ਕੀ ਹੁੰਦਾ ਆ, ਵੀ ਘੋੜੀਆਂ ਕਦੋਂ ਗਾਈਆਂ ਜਾਂਦੀਆਂ ਤੇ ਸੁਹਾਗ ਕਿਹਦੇ ਵਿਆਹ ਤੇ ਗਾਏ ਜਾਂਦੇ ਆ।
ਸੁਹਾਗ ਕੀ ਹੁੰਦੇ ਆ।
ਕੋਈ ਦੱਸਣ ਨੂੰ ਸਾਡੇ ਕੋਲ ਹੈ? ਨਾ ਸਾਡੇ ਕੋਲ ਗਿੱਧਾ ਰਿਹਾ, ਨਾ ਸਾਡੇ ਕੋਲ ਭੰਗੜਾ ਰਿਹਾ, ਨਾ ਸਾਡੇ ਕੋਲ ਲੁੱਡੀ ਰਹੀ, ਨਾ ਸਾਡੇ ਕੋਲ ਸੰਮੀ ਰਹੀ, ਨਾ ਸਾਡੇ ਕੋਲ ਕੋਈ ਜਾਗੋ ਦਾ ਅਸਲ ਸਰੂਪ ਰਿਹਾ।
ਬਿਲਕੁਲ ਨਹੀਂ।
ਅਸੀਂ ਤਾਂ ਹੁਣ ਇਸ ਵੇਲੇ ਐਸੇ ਨਿਰਲੱਜ ਹੋ ਗਏ, ਅਸੀਂ ਆਪਣੇ ਸੱਭਿਆਚਾਰ ਦਾ ਜਲੂਸ ਇੰਨਾ ਕੁ ਕੱਢ ਲਿਆ ਕਿ ਉਹ ਗਾਣਾ ਮੈਨੂੰ ਅੱਜ ਮੇਰੇ ਕੰਨਾਂ ਦੇ ਵਿੱਚ ਇਸ ਵੇਲੇ ਵੱਜ ਰਿਹਾ ਕਿ ਪੰਜਾਬੀ ਇਹ ਜ਼ਬਾਨੇ ਨਹੀਂ ਰਕਾਨੇ ਮੇਰੇ ਦੇਸ਼ ਦੀਏ, ਫਿੱਕੀ ਪੈ ਗਈ ਚਿਹਰੇ ਦੀ ਨੁਹਾਰ, ਮੀਡੀਆਂ ਖਿਲਾਰੇ ਫਿਰੇ ਬੁੱਲੇ ਦੀਏ ਕਾਫੀਏ, ਨੀ ਕਿਹਨੇ ਤੇਰਾ ਲਾਹ ਲਿਆ ਸ਼ਿੰਗਾਰ।
ਬਿਲਕੁਲ।
ਅਸੀਂ ਆਪਣੇ ਸੱਭਿਆਚਾਰ ਨੂੰ ਤਾਰ-ਤਾਰ ਕਰ ਦਿੱਤਾ ਤੇ ਜਿਹੜੇ ਲੋਕ ਆਪਣੇ ਸੱਭਿਆਚਾਰ ਦਾ ਖਿਆਲ ਨਹੀਂ ਨਾ ਰੱਖਦੇ, ਉਹ ਲੋਕ ਫਿਰ ਉੱਜੜ ਜਾਂਦੇ ਹੁੰਦੇ ਆ। ਤੇ ਸਾਡਾ ਉਜਾੜਾ ਜਿਹੜਾ ਲਗਭਗ ਹੋ ਗਿਆ, ਜੇ ਨਾ ਸੰਭਲੇ।
ਬਿਲਕੁਲ ਸਹੀ ਗੱਲ।
ਇੱਕ ਬੋਲੀ ਆ ਨਾ, ਮੋੜੀ ਬਾਬਾ ਡਾਂਗ ਵਾਲਿਆ ਰੰਨ ਬਸਰੇ ਨੂੰ ਗਈ।
ਹੂੰ।
ਸਾਡੇ ਕੋਲ ਡਾਂਗ ਵਾਲੇ ਬਾਬੇ ਹੈ ਨਹੀਂ, ਇਹਨਾਂ ਦੇ ਡਾਂਗ ਨਹੀਂ ਫਿਰਦੀ।
ਹੂੰ।
ਜੇਕਰ ਡਾਂਗ ਫਿਰਦੀ ਹੋਵੇ ਨਾ, ਤਾਂ ਮੈਂ ਕਹਿੰਦਾ ਸਭ ਸੂਤ ਆ ਜਾਣ। Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.